ਦੋਸਤੋ, ਅੱਜ ਆਪਾਂ lambi ਹਲਕੇ ਦੇ ਆਧਨੀਆ ਪਿੰਡ ਬਾਰੇ ਗੱਲਬਾਤ ਕਰ ਰਹੇ ਹਾਂ। ਇੱਥੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ mla ਰਹੇ ਤੇ ਸੂਬੇ ਦੇ ਮੁੱਖ ਮੰਤਰੀ ਵੀ ਰਹੇ। ਦੋਸਤੋ, ਇਸੇ ਪਿੰਡ ਹੀ punjabi ਇੰਡਸਟਰੀ ਦੇ ਦਿੱਗਜ actor guggugill ਸਾਬ ਦੇ nanke ਵੀ ਨੇ। ਤੇ ਇਹ ਪਿੰਡ ਬਹੁਤ ਖੂਬਸੂਰਤ ਬਣਿਆ ਹੋਇਆ ਹੈ। ਜੇ ਆਪਾਂ ਪਿੰਡ ਦੀ ਆਬਾਦੀ ਦੀ ਗੱਲ ਕਰੀਏ ਤਾਂ ਪਿੰਡ ਵਿੱਚ ਲਗਭਗ 2300-2400 ਦੇ ਲਾਗੇ ਤਾਗੇ ਵੋਟ ਹੈ ਤੇ ਜਿਹੜੀ ਆਬਾਦੀ ਹੈ ਕੋਈ 3000 ਦੇ ਲਾਗੇ ਤਾਗੇ ਹੋਵੇਗੀ। ਤੇ ਪਿੰਡ ਵਿੱਚ ਹੁਣ ਨਵਾਂ ਰਿਵਾਜ ਵੀ ਹੈ ਵੱਡੇ ਵੱਡੇ ਦਰਵਾਜ਼ੇ ਬਣਾਉਣ ਦਾ, ਜਿਵੇਂ ਕਿ ਆਪਾਂ ਪੁਰਾਣੇ ਸਮੇਂ ਵਿੱਚ ਵੇਖਦੇ ਸੀਗੇ। ਤੇ ਪਿੰਡ ਵਿੱਚ ਤੁਹਾਨੂੰ ਪੁਰਾਣੀਆਂ ਹਵੇਲੀਆਂ ਵੀ ਦੇਖਣ ਨੂੰ ਮਿਲਣਗੀਆਂ। ਬਹੁਤ ਖੂਬਸੂਰਤ ਪਿੰਡ ਹੈ, ਖੁੱਲ੍ਹੀਆਂ ਗਲੀਆਂ, ਵੱਡੀਆਂ ਵੱਡੀਆਂ ਹਵੇਲੀਆਂ ਤੇ ਇੱਥੋਂ ਦੇ ਲੋਕ ਬੜੇ ਪਿਆਰ ਨਾਲ, ਅਮਨ ਸ਼ਾਂਤੀ ਨਾਲ ਆਪਦਾ ਜੀਵਨ ਹੈ ਜਿਹੜਾ ਬਤੀਤ ਕਰਦੇ ਨੇ। ਇਹ ਪਿੰਡ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਪੈਂਦਾ ਹੈ, ਤਹਿਸੀਲ ਮਲੋਟ, ਬਲਾਕ lambi. ਇਸ ਪਿੰਡ ਵਿੱਚ ਬਹੁਤ ਸਾਰੇ ਜਿਹੜੇ ਨੌਜਵਾਨ ਹੈ ਚੰਗੇ ਅਹੁਦਿਆਂ 'ਤੇ ਤਾਇਨਾਤ ਨੇ, punjab ਪੁਲਿਸ ਦੇ ਮੁਲਾਜ਼ਮ ਵੀ ਨੇ ਤੇ ਫੌਜ ਦੇ ਵਿੱਚ ਵੀ ਕਈ ਨੌਜਵਾਨ ਭਰਤੀ ਹੋਏ ਨੇ। ਇਹ ਪਿੰਡ ਬਹੁਤ ਜ਼ਿਆਦਾ ਖੂਬਸੂਰਤ ਹੈ, ਬਹੁਤ ਗਲੀਆਂ ਸਾਫ਼ ਸੁਥਰੀਆਂ ਨੇ ਤੇ ਪੁਰਾਣੇ ਜਿਹੜੇ ਮਕਾਨ ਹੈ ਤੁਹਾਨੂੰ ਅੱਜ ਵੀ ਦੇਖਣ ਨੂੰ ਮਿਲਦੇ ਨੇ। ਇਸ ਪਿੰਡ ਦੇ ਵਿੱਚ ਗੁਰੂ ਘਰ, ਗੁਰੂ ਘਰ ਦੇ ਨਾਲ ਨਾਲ ਇਸ ਪਿੰਡ ਵਿੱਚ ਮੰਦਰ, ਮਸਜਿਦ ਤੇ ਪੀਰਖਾਨਾ ਸਭ ਕੁਛ ਹੀ ਹੈਗਾ, ਕਿਉਂਕਿ ਇਸ ਪਿੰਡ ਦੇ ਵਿੱਚ ਸਾਰੇ ਹੀ ਧਰਮਾਂ ਦੇ ਲੋਕ ਰਹਿੰਦੇ ਨੇ ਤੇ ਸਾਰੇ ਹੀ ਧਰਮਾਂ ਦਾ ਆਦਰ ਕਰਿਆ ਜਾਂਦਾ ਹੈ। ਜਿਵੇਂ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਪਰਿਵਾਰ ਹੀ ਇੱਥੇ ਰਹਿੰਦੇ ਨੇ ਤੇ ਸਾਰੇ ਬੜੇ ਪਿਆਰ ਨਾਲ ਜਿਹੜੀ ਜ਼ਿੰਦਗੀ ਹੈ ਬਤੀਤ ਕਰਦੇ ਨੇ। ਇਸ ਪਿੰਡ ਵਿੱਚ ਇੱਕ ਪ੍ਰਾਈਵੇਟ ਸਕੂਲ ਵੀ ਹੈ, ਡਾਇਮੰਡ ਪਬਲਿਕ ਸਕੂਲ। ਤੇ ਇਸੇ ਪਿੰਡ ਦੇ ਵਿੱਚ ਦੋ ਸਰਕਾਰੀ ਸਕੂਲ ਵੀ ਨੇ, ਇੱਕ ਛੋਟਾ, ਇੱਕ ਵੱਡਾ। ਇੱਕ ਵਧੀਆ ਸੱਥ ਬਣੀ ਹੋਈ ਹੈ ਜਿੱਥੇ ਬਜ਼ੁਰਗ ਆਪਦਾ ਜਿਹੜਾ ਟਾਈਮ ਪਾਸ ਹੈ ਉਹ ਕਰਦੇ ਨੇ। ਤੇ ਇਸ ਪਿੰਡ ਦੇ ਵਿੱਚ ਦੋ ਅੱਡੇ ਨੇ ਬਹੁਤ ਖੁੱਲ੍ਹੇ ਡੁੱਲੇ ਤੇ ਸ਼ਹਿਰ ਮਲੋਟ ਲੱਗਦਾ ਹੈ ਤੇ ਇਸ ਸ਼ਹਿਰ ਨੂੰ ਜਾਣ ਲਈ ਮਿੰਨੀ ਬੱਸਾਂ ਆਦਿ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਇਸ ਪਿੰਡ ਵਿੱਚ ਇੱਕ ਮੱਛੀ ਫਾਰਮ ਵੀ ਹੈ। ਉਸ ਦੇ ਨਾਲ ਨਾਲ ਇਸ ਪਿੰਡ ਵਿੱਚ ਇੱਕ ਡਿਸਪੈਂਸਰੀ ਹੈ ਜੋ ਬਹੁਤ ਵਧੀਆ ਹਾਲਤ ਵਿੱਚ ਹੈ ਤੇ ਜਿੱਥੇ ਬਹੁਤ ਵਧੀਆ ਡਾਕਟਰ ਆਉਂਦੇ ਨੇ ਤੇ ਸਮੇਂ-ਸਮੇਂ 'ਤੇ ਲੋਕਾਂ ਦਾ ਲੋੜ ਅਨੁਸਾਰ ਇਲਾਜ ਕਰਦੇ ਨੇ, ਟਰੀਟਮੈਂਟ ਕਰਦੇ ਨੇ। ਇਸ ਪਿੰਡ ਵਿੱਚ ਦੋ ਡੇਰੇ ਵੀ ਹਨ। ਉਸ ਦੇ ਨਾਲ ਨਾਲ ਇੱਥੋਂ ਦੇ ਲੋਕ ਜਿਹੜੇ ਪੁਰਾਣੇ ਟਾਇਰ ਹੁੰਦੇ ਆ ਉਹਨਾਂ ਦਾ ਕੰਮ ਵੀ ਬਹੁਤ ਕਰਦੇ ਨੇ ਤੇ ਪਿੰਡ ਵਿੱਚ ਕਾਫੀ ਲੋਕ ਇਹ ਬਿਜ਼ਨਸ ਕਰਦੇ ਨੇ ਟਾਇਰਾਂ ਦਾ, ਪੁਰਾਣੇ ਟਾਇਰਾਂ ਨੂੰ ਵੱਢ ਕੇ ਕੋਈ ਉਹਨਾਂ ਦੀ ਵਰਤੋਂ ਵਿੱਚ ਲਿਆਉਂਦੇ ਨੇ। ਇਸ ਪਿੰਡ ਵਿੱਚ ਤੁਸੀਂ ਵੇਖ ਸਕਦੇ ਹੋ ਲੋਕਾਂ ਨੇ ਆਪਦੇ ਪਰਸਨਲ ਪਾਰਕ ਬਣਾਏ ਹੋਏ ਨੇ, ਬਹੁਤ ਸੋਹਣੇ ਬਣੇ ਹੋਏ ਨੇ। ਪਿੰਡ ਵਿੱਚ ਦੋ ਛੱਪੜ ਹਨ ਤੇ ਇੱਕ ਛੱਪੜੀ ਹੈ। ਪਿੰਡ ਵਿੱਚ ਬਹੁਤ ਵਧੀਆ ਗਰਾਊਂਡ ਬਣੇ ਹੋਏ ਨੇ।
ਵਾਲੀਬਾਲ ਦਾ ਗਰਾਊਂਡ ਅਲੱਗ ਹੈ, ਕ੍ਰਿਕਟ ਦਾ ਅਲੱਗ ਹੈ, ਬੈਡਮਿੰਟਨ ਦਾ ਅਲੱਗ ਹੈ। ਇਸ ਪਿੰਡ ਵਿੱਚ ਇੱਕ ਸੇਮ ਨਾਲਾ ਵੀ ਹੈ, ਕਿਉਂਕਿ ਕਿਸੇ ਟਾਈਮ ਇਹ ਪਿੰਡ ਸੇਮ ਵਿੱਚੋਂ ਲੰਘਿਆ। ਇਸ ਪਿੰਡ ਵਿੱਚ ਦੋ ਵਾਟਰ ਵਰਕਸ ਦੀਆਂ ਟੈਂਕੀਆਂ ਨੇ ਤੇ ਤਾਂ ਜੋ ਪਿੰਡ ਵਾਸੀਆਂ ਨੂੰ ਜਿਹੜਾ ਪਾਣੀ ਹੈ ਪ੍ਰੋਪਰ ਪੂਰਾ ਮਿਲਦਾ ਰਹੇ। ਇੱਕ ਆਰਓ ਸਿਸਟਮ ਹੈ ਜੋ ਹਜੇ ਕੁਝ ਸਮੇਂ ਤੋਂ ਬੰਦ ਹੈ। ਤੇ ਇਸ ਪਿੰਡ ਵਿੱਚ ਬਹੁਤ ਵਧੀਆ ਦਾਣਾ ਮੰਡੀ ਬਣੀ ਹੋਈ ਹੈ, ਪੱਕੀ ਸ਼ੈੱਡ should ਪਾਏ ਹੋਏ ਨੇ ਤੇ ਬਹੁਤ ਵਧੀਆ ਖੁੱਲ੍ਹੀ ਡੁੱਲੀ ਤੇ ਖੇਤਾਂ 'ਚ ਬਾਹਰ-ਬਾਹਰ ਜਿਹੜੀ ਦਾਣਾ ਮੰਡੀ ਬਣੀ ਹੋਈ ਹੈ। ਪਿੰਡ ਦੀਆਂ ਗਲੀਆਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਪਿੰਡ ਕਿੰਨਾ ਜ਼ਿਆਦਾ ਸਾਫ਼ ਸੁਥਰਾ ਹੈ। ਇਸ ਪਿੰਡ ਵਿੱਚ ਬਹੁਤ ਜਿਹੜੇ ਨਾਮੀ ਗੋਤਾਂ ਵਾਲੇ ਫੈਮਲੀਆਂ ਰਹਿੰਦੀਆਂ ਨੇ, ਜਿਵੇਂ ਸਿੱਧੂ, ਮਾਨ, ਬਰਾੜ, ਸੰਧੂ, ਧਾਲੀਵਾਲ, ਬਹੁਤ ਸਾਰੇ। ਕੋਈ ਨਾਂ ਰਹਿ ਗਿਆ ਹੋਵੇ ਤਾਂ ਮੈਂ ਮਾਫੀ ਮੰਗਦਾ। ਜਿਨ੍ਹਾਂ ਵਿੱਚੋਂ ਮਾਨ ਭਾਈਚਾਰੇ ਦੇ ਜ਼ਿਆਦਾ ਲੋਕ ਰਹਿੰਦੇ ਨੇ ਪਿੰਡ ਵਿੱਚ। ਤੇ ਬਾਕੀ ਪਿੰਡ ਦੇ 12 ਵਿੱਚ ਤੁਸੀਂ ਵੇਖੋ ਵੀ ਦਾਣਾ ਮੰਡੀਆਂ ਬਣੀਆਂ ਹੋਈਆਂ, ਪੁਰਾਣੇ ਘਰ, ਗੇਟ ਤੁਹਾਡੇ ਸਾਹਮਣੇ ਆ, ਦਰਵਾਜ਼ੇ, ਜੋ ਇਹੋ ਜਿਹੇ ਦਰਵਾਜ਼ੇ ਅੱਜ ਕੱਲ੍ਹ ਹੁਣ ਲੋਕ ਬਣਾਉਣ ਲੱਗ ਗਏ, ਪਿੱਛੇ ਜਿਹੇ ਅਲੋਪ ਹੋ ਗਏ ਸੀਗੇ। ਤੇ ਆਹ ਹਵੇਲੀਆਂ ਤੁਸੀਂ ਵੇਖੋ ਵੀ ਬਹੁਤ ਪੁਰਾਣੀਆਂ, ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਦੀਆਂ ਤੁਹਾਡੇ ਸਾਹਮਣੇ ਨੇ। ਪਿੰਡ ਵਿੱਚ ਵਧੀਆ ਧਰਮਸ਼ਾਲਾ ਬਣੀਆਂ ਹੋਈਆਂ ਨੇ ਬੈਠਣ ਨੂੰ, ਕੋਈ ਜਿਹੜੀ ਪਿੰਡ ਦੀ ਪੰਚਾਇਤੀ ਹੈ, ਮੀਟਿੰਗ ਹੈ, ਉਹ ਕਰਨ ਨੂੰ। ਤੇ ਬਾਕੀ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਪਰਿਵਾਰ NRI ਵੀ ਨੇ, ਜਿਹੜੇ Australia, Canada, America, New Zealand, ਕਈ ਦੇਸ਼ਾਂ ਦੇ ਵਿੱਚ ਰਹਿੰਦੇ ਨੇ ਤੇ ਆਪਦੇ ਜਿਹੜੇ ਪਰਿਵਾਰ ਦੇ ਸੁਪਨੇ ਤੇ ਆਪਣੇ ਸੁਪਨੇ ਪੂਰੇ ਕਰ ਰਹੇ ਨੇ। ਸਮੇਂ-ਸਮੇਂ ਸਿਰ ਪਿੰਡ ਦੀ ਮਦਦ ਵੀ ਕਰਦੇ ਨੇ, ਲੋੜ ਪੈਣ 'ਤੇ ਪਿੰਡ ਵੀ ਆਉਂਦੇ ਨੇ ਤੇ ਵਧੀਆ ਆਪਦਾ ਜਿਹੜੀ ਭਾਈਚਾਰਕ ਸਾਂਝ ਹੈ ਉਹਨੂੰ ਕਾਇਮ ਕਰਦੇ ਨੇ। ਇਹ ਪਿੰਡ ਜਦੋਂ ਆਪਾਂ ਮਲੋਟ ਤੋਂ ਡੱਬਵਾਲੀ ਆਉਂਦੇ ਹਾਂ ਤਾਂ ਅੱਧੇ ਰਸਤੇ ਦੇ ਵਿੱਚ ਪੈਂਦਾ ਬਰਾਬਰ ਜੇ, ਤੇ ਇਹ ਪਿੰਡ ਰੋਡ ਤੋਂ ਕੋਈ 4 ਕਿਲੋਮੀਟਰ ਹੇਠਾਂ ਨੂੰ ਹੈ, ਮਲੋਟ ਤੋਂ ਡੱਬਵਾਲੀ ਰੋਡ 'ਤੇ ਸਥਿਤ ਹੈ। ਪਿੰਡ ਦੇ ਵਿੱਚ ਇੱਕ ਪੁਰਾਣਾ ਖੂਹ ਵੀ ਹੈ। ਸਕੂਲ ਦੇ ਇੰਤਜ਼ਾਮ ਬਹੁਤ ਹੀ ਜ਼ਿਆਦਾ ਵਧੀਆ ਨੇ, ਦੂਰੋਂ ਦੂਰੋਂ ਬੱਚੇ ਪੜ੍ਹਨ ਆਉਂਦੇ ਨੇ ਤੇ ਸਕੂਲ ਦੇ ਵਿੱਚ ਹੀ ਮਤਲਬ ਜਿਹੜਾ ਗਰਾਊਂਡ ਬਣਿਆ ਹੋਇਆ ਤੇ ਛੋਟਾ ਤੇ ਵੱਡਾ ਸਕੂਲ ਜਿਹੜਾ ਦੋਨੇ ਆਹਮੋ ਸਾਹਮਣੇ ਨੇ। ਪਿੰਡ ਵਿੱਚ ਬਹੁਤ ਹੀ ਵਧੀਆ ਤੁਹਾਨੂੰ ਮਾਹੌਲ ਦੇਖਣ ਨੂੰ ਮਿਲੂਗਾ, ਸਾਫ਼ ਸੁਥਰਾ ਪਿੰਡ ਹੈ ਤੇ ਅੱਜ ਦੀ ਘੜੀ ਪਿੰਡ ਵਿੱਚ ਬਹੁਤ ਅਮਨ ਸ਼ਾਂਤੀ ਹੈ ਤੇ ਪੱਕੀਆਂ ਰੋਡਾਂ, ਇਹ ਰੋਡਾਂ ਬਣਨ ਵਾਸਤੇ ਪਿੰਡ ਵਾਲਿਆਂ ਨੇ ਖੁਦ ਵੀ ਬਹੁਤ ਸਹਿਯੋਗ ਦਿੱਤਾ ਹੈ। ਜਿੱਥੇ ਰੋਡ ਖੁੱਲ੍ਹੀ ਕਰਨੀ ਸੀ, ਉਹਨਾਂ ਨੇ ਆਪਦੇ ਜਗ੍ਹਾ ਦੇ ਕੇ ਵੀ ਜਿਹੜਾ ਪਿੰਡ ਨੂੰ, ਗਲੀਆਂ ਨੂੰ ਖੁੱਲ੍ਹਾ ਕਰਨ ਵਾਸਤੇ ਯੋਗਦਾਨ ਪਾਇਆ। ਤੇ ਪਿੰਡ ਦਾ ਆਲਾ ਦੁਆਲਾ ਤੁਸੀਂ ਦੇਖ ਸਕਦੇ ਹੋ। ਪਿੰਡ ਵਿੱਚ ਇੱਕ ਸ਼ੈਲਰ ਵੀ ਹੈ ਜੋ ਬਹੁਤ ਵਧੀਆ ਬਣਿਆ ਹੋਇਆ ਹੈ। ਇਹ ਹਵੇਲੀਆਂ ਸਾਰੀਆਂ ਪੁਰਾਣੀਆਂ ਨੇ, ਇਹ ਆਪਣੇ ਵੰਸ਼ ਪ੍ਰਤਾਪ ਸਿੰਘ ਮਾਨ ਹੋਰਾਂ ਦੀਆਂ ਨੇ ਤੇ ਬਹੁਤ ਵਧੀਆ ਇਹਨਾਂ ਨੂੰ ਮੇਨਟੇਨ ਕਰਿਆ ਗਿਆ, ਕਿਉਂਕਿ ਪੁਰਾਣੀ ਚੀਜ਼ ਸਾਂਭਣ ਵਾਸਤੇ ਪੈਸਾ ਵੀ ਲੱਗਦਾ ਹੈ ਤੇ ਬਾਕੀ ਉਹਦੇ ਵਾਸਤੇ ਸਮਾਂ ਵੀ ਦੇਣਾ ਪੈਂਦਾ ਹੈ। ਤੇ ਮਾਨ ਸਾਹਿਬ ਆਪ ਵੀ ਖੁਦ ਇੱਥੇ ਆਉਂਦੇ ਨੇ ਚੰਡੀਗੜ੍ਹੋਂ ਤੇ ਜਿਹੜੀ ਉਹਨਾਂ ਦੀ ਸਾਂਭ ਸੰਭਾਲ ਕਰਦੇ ਨੇ ਤਾਂ ਜੋ ਜਿਹੜੀ ਉਹਨਾਂ ਦੀ ਵਿਰਾਸਤ ਹੈ ਉਹਨੂੰ ਸਾਂਭ ਕੇ ਰੱਖਿਆ ਜਾ ਸਕੇ। ਇਹ ਪਿੰਡ ਦਾ ਦੂਜਾ ਅੱਡਾ ਹੈ ਜਿੱਥੇ ਇੱਕ ਮੈਡੀਕਲ ਵੀ ਹੈ ਤੇ ਮੈਡੀਕਲ ਦੀਆਂ ਸਹੂਲਤਾਂ ਵੀ ਇੱਥੇ ਸਾਰੀਆਂ ਮਿਲਦੀਆਂ ਨੇ।
ਤੇ ਦੂਜੇ ਪਾਸੇ ਇੱਥੇ ਇੱਕ ਵਰਕਸ਼ਾਪ ਵੀ ਆ ਰਣਜੀਤ ਐਗਰੀ ਵਰਕਸ, ਜਿੱਥੋਂ ਦੂਰੋਂ ਦੂਰੋਂ ਲੋਕ ਜਿਹੜੀਆਂ ਟਰੋਲੀਆਂ ਉਹ ਬਣਾਉਣ ਆਉਂਦੇ ਨੇ। ਇਹ ਪਿੰਡ ਇੱਕ ਹਿਸਾਬ ਦਾ ਹੈ ਤਾਂ ਬਾਰਡਰ 'ਤੇ ਹੀ, ਇੱਥੋਂ ਕੋਈ 20-25 ਕਿਲੋਮੀਟਰ ਦੂਰ ਰਾਜਸਥਾਨ ਦਾ ਬਾਰਡਰ ਹੈ ਤੇ 20-25 ਕਿਲੋਮੀਟਰ ਦੂਰ ਹੀ ਹਰਿਆਣੇ ਦਾ ਬਾਰਡਰ ਹੈ। ਤੇ ਪਰ ਐਂ ਆ ਵੀ ਇੱਥੇ ਜਿਹੜੇ mla ਸੀ ਉਹ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਿਆ ਪ੍ਰਕਾਸ਼ ਸਿੰਘ ਬਾਦਲ ਸੀ, ਜਿਸ ਕਰਕੇ ਮਤਲਬ ਏਰੀਏ ਦੀ ਡਿਵੈਲਪਮੈਂਟ ਹੋਈ ਹੈ। ਇਹ ਇਕੱਲੇ lambi ਹਲਕੇ ਦਾ ਇੱਕ ਪਿੰਡ ਨਹੀਂ, ਹੋਰ ਵੀ ਸਾਰੇ ਪਿੰਡ ਹੀ ਇੱਦਾਂ ਹੀ ਖੂਬਸੂਰਤ ਬਣੇ ਹੋਏ ਨੇ, ਜਿੱਥੇ ਬਜ਼ੁਰਗਾਂ ਦੇ ਬੈਠਣ ਨੂੰ ਅਲੱਗ-ਅਲੱਗ ਥਾਂ 'ਤੇ ਸ਼ੈੱਡ ਪਾਏ ਗਏ ਨੇ ਤੇ ਹਰੇਕ ਚੀਜ਼ ਦਾ ਜਿਹੜਾ ਧਿਆਨ ਆ ਉਹ ਰੱਖਿਆ ਗਿਆ। ਨਹੀਂ ਤਾਂ ਤੁਸੀਂ ਦੇਖ ਸਕਦੇ ਹੋ ਵੀ ਹਰੀਪੁਰਾ ਵੀ ਬਾਰਡਰ 'ਤੇ ਹੈ, ਉਹਦੇ ਹਾਲਾਤ ਕੀ ਨੇ ਤੇ ਇਹਨਾਂ ਪਿੰਡਾਂ ਦੇ ਹਾਲਾਤ ਕੀ ਨੇ। ਸਮੇਂ-ਸਮੇਂ ਸਿਰ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਚੰਗਾ ਮਾੜਾ ਸਮਾਂ ਪਾਰਟੀਆਂ 'ਤੇ ਵੀ ਆਉਂਦਾ ਜਾਂਦਾ ਰਹਿੰਦਾ, ਪਰ ਮੇਨ ਹੁੰਦਾ ਵੀ ਆਪਣੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ, ਸਰਕਾਰ ਜਿਹੜੀ ਮਰਜ਼ੀ ਹੋਵੇ। ਤਾਂ ਕਰਕੇ ਮੇਰੀ ਤਾਂ ਇਹੀ ਰਾਏ ਆ ਵੀ ਰਲ ਮਿਲ ਕੇ ਸਾਰੇ ਆਪਣੇ ਭਰਾਵਾਂ ਨੂੰ ਹਰੇਕ ਪਿੰਡ ਵਾਸਤੇ, ਇਸ ਪਿੰਡ ਵਾਸਤੇ ਨਹੀਂ, ਰਲ ਮਿਲ ਕੇ ਸਾਰੀਆਂ ਪਾਰਟੀਆਂ ਤੋਂ ਹੀ ਕੰਮ ਲੈਣਾ ਚਾਹੀਦਾ ਹੈ। ਕੰਮ ਅਜਿਹਾ ਲਓ ਵੀ ਆਪਣੇ ਜੋ ਪਿੰਡ ਦਾ ਵਿਕਾਸ ਆ ਉਹ ਵਧੀਆ ਹੋ ਸਕੇ। ਆਪਣਾ ਸਭ ਤੋਂ ਪਹਿਲਾਂ ਪਹਿਲ ਜਿਹੜੀ ਉਹ ਪਿੰਡ ਨੂੰ ਦੇਣੀ ਚਾਹੀਦੀ ਹੈ, ਪਾਰਟੀਬਾਜ਼ੀ ਉਸ ਤੋਂ ਬਾਅਦ ਹੋਣੀ ਚਾਹੀਦੀ ਹੈ। ਸਾਰੀ ਜ਼ਿੰਦਗੀ ਆਪਾਂ ਇਲੈਕਸ਼ਨ ਦੇਖੇ ਨੇ, ਖਾਸ ਤੌਰ 'ਤੇ ਜਿਹੜੇ ਆਪਣੇ ਇਲੈਕਸ਼ਨ ਹੁੰਦੇ ਨੇ ਉਹ ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਏ ਸਾਲ ਵਾਂਗੂ ਹੀ ਵੇਖਦੇ ਹੋ, ਹਰ 2 ਸਾਲਾਂ ਬਾਅਦ ਕੋਈ ਨਾ ਕੋਈ ਇਲੈਕਸ਼ਨ ਆਉਂਦਾ ਜਾਂਦਾ ਰਹਿੰਦਾ ਹੈ। ਤਾਂ ਕਰਕੇ ਆਪਦੀ ਜਿਹੜੀ ਭਾਈਚਾਰਕ ਸਾਂਝ ਹੈ, ਭਰੱਪਾ ਹੈ, ਉਹ ਕਾਇਮ ਹੋਣਾ ਚਾਹੀਦਾ ਬੰਦੇ ਦਾ। ਤਾਂ ਕਰਕੇ ਜਿਹੜਾ ਪਿੰਡ ਦੀ ਜਿਹੜਾ ਡਿਵੈਲਪਮੈਂਟ ਇੰਨੀ ਕਰੋ ਵੀ ਲੋਕ ਵੇਂਹਦੇ ਰਹਿ ਜਾਣ। ਜਿਵੇਂ ਬਾਈ ਚਰਨਜੀਤ ਸੱਖਾਂ ਵਾਲੀ ਦਾ ਪਿੰਡ ਹੈ, ਉਹਨਾਂ ਨੇ ਇੱਕ ਮਿਸਾਲ ਕਾਇਮ ਕਰੀ ਹੈ ਵੀ ਵਾਕਈ ਵੀ ਪਿੰਡ ਕਿੰਨਾ ਖੂਬਸੂਰਤ ਬਣ ਸਕਦਾ ਹੈ। ਇਸ ਪਿੰਡ ਦੇ ਲੋਕ ਵੀ ਯੋਗਦਾਨ ਆਪਦਾ ਦਿਨੋਂ ਦਿਨ ਵਧਾ ਰਹੇ ਨੇ ਤਾਂ ਜੋ ਪਿੰਡ ਨੂੰ ਹੋਰ ਜ਼ਿਆਦਾ ਖੂਬਸੂਰਤ ਬਣਾਇਆ ਜਾ ਸਕੇ। ਤੇ ਇਹ ਚੀਜ਼ ਪਿੰਡ ਦੇ ਸਹਿਯੋਗ ਨਾਲ ਹੀ ਹੋ ਸਕਦੀ ਹੈ, ਵੈਸੇ ਇਹ ਚੀਜ਼ ਨਹੀਂ ਹੋ ਸਕਦੀ। ਤੁਹਾਨੂੰ ਪਤਾ ਹੀ ਹੈ, ਜੇ ਹੁਣ ਆਪਾਂ ਆਪਦੇ ਬਾਰ 'ਚ ਬੌਕਰੀ ਨਾ ਮਾਰਾਂਗੇ ਤਾਂ ਗਲੀਆਂ ਨਾਲੀਆਂ ਕਿਵੇਂ ਸਾਫ਼ ਹੋਣਗੀਆਂ। ਤਾਂ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਰਲ ਮਿਲ ਕੇ ਰਿਹਾ ਕਰੋ ਤੇ ਆਪਦੇ ਪਿੰਡ ਦਾ ਵਿਕਾਸ ਕਰੋ ਤੇ ਆਪਦੇ ਪਿੰਡ ਦਾ ਕਿਸੇ ਵੀ ਤਰੀਕੇ ਨਾਲ ਜਿਹੜਾ ਨਾਂ ਉਹ ਉੱਚਾ ਕਰੋ। ਇਸ ਪਿੰਡ ਵਿੱਚ ਹੁਣ ਸਮੇਂ ਸਿਰ ਟੂਰਨਾਮੈਂਟ ਵੀ ਹੋਣ ਲੱਗ ਚੁੱਕੇ ਨੇ, ਹੌਲੀ ਹੌਲੀ ਹੋਰ ਵਾਧਾ ਕਰਿਆ ਜਾਊਗਾ। ਇਹ ਸਭ ਕੁਛ ਆਪਣੇ ਜਿਹੜੇ ਅਫਸਰ ਲੱਗੇ ਨੇ, ਮੁੰਡੇ ਨੌਜਵਾਨ ਪੁਲਿਸ ਵਿੱਚ ਨੇ ਜਾਂ ਹੋਰ ਕਿਸੇ ਅਹੁਦਿਆਂ 'ਤੇ ਤੈਨਾਤ ਨੇ ਜਾਂ ਹੋਰ ਕਿਸੇ ਮਹਿਕਮੇ 'ਚ ਨੇ ਜਾਂ ਆਪਣੇ NRI ਭਰਾ ਸਾਡੇ ਜਿਹੜੇ ਬਾਹਰ ਬੈਠੇ ਨੇ, ਉਹਨਾਂ ਦਾ ਬਹੁਤ ਯੋਗਦਾਨ ਰਿਹਾ ਹੈ। ਇਸ ਪਿੰਡ ਵਿੱਚ ਇੱਕ ਟਾਵਰ ਹੈ, ਪਰ ਇਸ ਟਾਵਰ 'ਤੇ ਹੀ ਸਾਰੇ ਜਿਹੜੇ ਕਨੈਕਸ਼ਨ ਦਿੱਤੇ ਹੋਏ ਨੇ, ਏਅਰਟੈਲ ਹੋਵੇ ਭਾਵੇਂ ਉਹ ਜੀਓ ਹੋਵੇ ਤੇ ਭਾਵੇਂ ਕੋਈ ਹੋਰ ਕੰਪਨੀ ਹੋਵੇ, ਸਾਰੀਆਂ ਮਤਲਬ ਕੰਪਨੀਆਂ ਇੱਕ ਹੀ ਟਾਵਰ 'ਤੇ ਨੇ। ਤਾਂ ਕਰਕੇ ਹੁਣ ਪਿੰਡ ਦੇ ਵਿੱਚ ਨੈੱਟ ਦੀ ਕੋਈ ਸਮੱਸਿਆ ਨਹੀਂ ਆਉਂਦੀ। ਇਸ ਤੋਂ ਬਿਨਾਂ ਇੱਥੇ ਜਿਹੜਾ ਹੁੰਦਾ ਵਨ ਪਲੱਸ ਵਾਲਾ ਜਾਂ ਫਿਰ ਆਪਣਾ ਜੀਓ ਦਾ ਵਾਈਫਾਈ ਨੈਟਵਰਕ ਹੈ, ਉਹ ਵੀ ਦਿੱਤਾ ਗਿਆ ਤਾਂ ਜੋ ਆਸਾਨੀ ਨਾਲ ਇੰਟਰਨੈਟ ਦੀ ਵਰਤੋਂ ਕੀਤੀ ਜਾ ਸਕੇ।
ਬਾਕੀ ਇਹ ਪਿੰਡ ਮੇਨ ਰੋਡ ਤੋਂ ਕੋਈ 4 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ, ਜਿੱਥੇ ਸਾਰੀਆਂ ਸਹੂਲਤਾਂ ਨੇ। ਗੁੱਗਾ ਮੈੜੀ ਵੀ ਹੈ ਤੇ ਵਧੀਆ ਇੱਥੇ ਹਰੇਕ ਵੈਨ ਆਉਂਦੀ ਹੈ ਹਰੇਕ ਸਕੂਲ ਦੀ। ਜ਼ਿਆਦਾਤਰ ਸ਼ਹਿਰ ਡੱਬਵਾਲੀ ਤੇ ਜਿਹੜਾ ਇਹ ਮਲੋਟ ਹੀ ਲੱਗਦਾ ਹੈ, ਵੈਸੇ ਗਿੱਦੜਬਾਹਾ ਵੀ ਉਨੀ ਵਾਟ 'ਤੇ ਹੀ ਪੈ ਜਾਂਦਾ ਹੈ। ਬਠਿੰਡੇ ਤੋਂ ਕੋਈ 50 ਕਿਲੋਮੀਟਰ ਦੇ ਲਾਗੇ ਤਾਗੇ ਦੂਰ ਇਹ ਸਥਿਤ ਪਿੰਡ, ਜਿੱਥੇ ਤੁਹਾਨੂੰ ਅਕਸਰ ਹੀ ਅੱਡੇ ਤੇ ਜਾਂ ਫਿਰ ਜਿੱਥੇ ਸੱਥ ਬਣੀ ਹੋਈ ਹੈ ਉੱਥੇ ਸਾਡੇ ਬਜ਼ੁਰਗ ਹੈ ਉਹ ਜਿਹੜੇ ਬੈਠੇ ਦੇਖਣ ਨੂੰ ਮਿਲ ਜਾਣਗੇ। ਬਾਕੀ ਸਭ ਤੋਂ ਵੱਡੀ ਗੱਲ, ਇਸ ਪਿੰਡ ਦੇ ਆਸੇ-ਪਾਸੇ ਤੁਹਾਨੂੰ ਦੇਖਣ ਨੂੰ ਮਿਲੂਗਾ ਵੀ ਖੇਤਾਂ ਨੂੰ ਵੀ ਸੜਕਾਂ ਜਾਂਦੀਆਂ, ਕੀ ਆਖਣਾ ਕੋਈ ਇੱਕ ਅੱਧੀ ਜਿਹੜੀ ਗਲੀ ਹੈ ਉਹ ਕੱਚੀ ਹੋਵੇ ਸੜਕ ਜਿਹੜੀ ਖੇਤਾਂ ਨੂੰ ਜਾਂਦੀ ਹੋਵੇ ਰੋਡ ਤੇ। ਵੈਸੇ ਤਕਰੀਬਨ ਇੱਥੇ ਜਿਹੜੀਆਂ ਸਾਰੀਆਂ ਰੋਡਾਂ ਜਾਂ ਖੇਤਾਂ ਨੂੰ ਜਾਣ ਵਾਲੇ ਰਾਹ ਹੈ ਉਹ ਸਾਰੇ ਪੱਕੇ ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਪਿੰਡ ਨੂੰ ਮੇਨਟੇਨ ਕਰਿਆ ਗਿਆ, ਭਾਵੇਂ ਉਹ ਸਰਕਾਰਾਂ ਦਾ ਯੋਗਦਾਨ ਹੋਵੇ, ਭਾਵੇਂ ਉਹ ਪਿੰਡ ਦੇ ਸਰਪੰਚਾਂ ਦਾ ਯੋਗਦਾਨ ਹੋਵੇ, ਭਾਵੇਂ ਉਹ ਪਿੰਡ ਵਾਸੀਆਂ ਦਾ ਯੋਗਦਾਨ ਹੋਵੇ। ਤਾਂ ਕਰਕੇ ਇਹ ਰਾਜਨੀਤੀ ਛੱਡੋ ਤੇ ਰਲ ਮਿਲ ਕੇ ਆਪਾਂ ਪਿੰਡ ਦੇ ਵਿਕਾਸ ਵੱਲ ਸੋਚੀਏ। ਇਸ ਤਰ੍ਹਾਂ ਪੰਜਾਬ ਦੇ ਹੋਰ ਪਿੰਡ ਦੇਖਣ ਲਈ ਤੁਸੀਂ ਜਿਹੜਾ ਸਾਡਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।